ਸ਼ਰ ਕੀ ਮਸਲਾ ਕੀ ਹੈ ਸਾਡੇ ਮਾਨਯੋਗ ਡੀਆਈਜੀ ਬਾਰਡ ਰੇਂਜ ਡਾਕਟਰ ਨਾਨਕ ਸਿੰਘ ਜੀ ਆਈਪੀਐਸ ਤੇ ਐਸਐਸਪੀ ਬਟਾਲਾ ਸੁਹੇਲ ਕਾਸਮੀਰ ਆਈਪੀਐਸ ਉਹਨਾਂ ਦੀ ਡਾਇਰੈਕਸ਼ਨ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸ੍ਰੀ ਹਰਗਵਿੰਦਪੁਰ ਪੁਲਿਸ ਨੇ ਕੰਮ ਕਰਦੇ ਹੋਏ ਇੱਕ ਅੱਛੀ ਸਫਲਤਾ ਹਾਸਲ ਕੀਤੀ ਹੈ ਕਿ ਇੱਕ ਬਲਾਈਂਡ ਮਰਡਰ ਕੇਸ ਜਿਹੜਾ ਕਿ 2014 ਦਾ ਸੀਗਾ ਜਿੱਦੇ ਵਿੱਚ ਇੱਕ ਕਲਯੁਗੀ ਮਾਨ ਹੈ ਹਵਲ ਦੇ ਵਿੱਚ ਅੰਨੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਗਲਾ ਘੋਟ ਕੇ ਮਾਰ ਦਿੱਤਾ ਸੀ ਤੇ ਜਿੱਥੇ ਅੱਜ ਅਸੀਂ ਆਏ ਆ ਇੱਥੇ ਹੀ ਉਹਦੀ ਦਾਸ ਬਰੰਦ ਕਰਨ ਆਏ ਆ ਵੀ ਇਹ ਉਹਦਾ ਘਰ ਸੀ ਔਰ ਇੱਥੇ ਹੀ ਉਹਨਾਂ ਨੇ ਨੱਪ ਦਿੱਤਾ ਸੀਗਾ ਉਸ ਮੁੰਡੇ ਨੂੰ ਤੇ ਉਸ ਟਾਈਮ ਤੇ 2014 ਦੇ ਵਿੱਚ ਉਹਦੇ ਤਾਇਆ ਹਰਜੀਤ ਸਿੰਘ ਨੇ ਇਸ ਗੱਲ ਦਾ ਖਰਸ਼ਾ ਜ਼ाहिर ਕੀਤਾ ਸੀ ਤੇ ਉਦੋਂ 364 34 ਆਈਪੀਸੀ ਦੇ ਤਹਿਤ ਕੇਸ ਰਜਿਸਟਰਡ ਕਰਵਾਇਆ ਸੀਗਾ ਉਸ ਤੋਂ ਬਾਅਦ ਇਹ ਪਕੋੜੇ ਚੱਲੇ ਆ ਰਹੇ ਸੀ ਹੁਣ ਅਸੀਂ ਇਹਨਾਂ ਦੋਨਾਂ ਨੂੰ ਫੜ ਲਿਆ ਤੇ ਫੜ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਫਿਰ ਇਹ ਸਾਡੇ ਕੋਲ ਮੰਨੇ ਆ ਕਿ ਜੀ ਅਸੀਂ ਇਸ ਤਰੀਕੇ ਨਾਲ ਉਹਦਾ ਗਲਾ ਘੁੱਟ ਕੇ ਵੀਡੀਓ ਸਾਡੇ ਨਜਾਇਜ਼ ਰਿਸ਼ਤਿਆਂ ਦੇ ਵਿੱਚ ਰੋੜਾ ਬਣ ਰਿਹਾ ਸੀਗਾ ਤੇ ਇਹ ਕਰਕੇ ਉਹਦਾ ਗਲਾ ਘੁੱਟ ਕੇ ਇਹਨਾਂ ਦੋਨਾਂ ਜਣਿਆਂ ਨੇ ਮਾਰ ਕੇ ਦੇਣ ਨੂੰ ਰੱਖ ਦਿੱਤਾ 14 ਸਾਲ ਬਾਅਦ ਸੇ ਉਸ ਮਰਤਕ ਨੂੰ ਇਨਸਾਫ ਮਿਲਿਆ ਬਿਲਕੁਲ ਜੀ ਬਿਲਕੁਲ ਇਹਦੇ ਤੋਂ ਇਹ ਹੈ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਹੀ ਜਿਹੜੇ ਕ੍ਰਾਈਮਨਲ ਲੋਗ ਐ ਉਹਨਾਂ ਨੂੰ ਵੀ ਇਹ ਕਹਣਾ ਚਾਹੁੰਦਾ ਵੀ ਇਹ ਕ੍ਰਾਈਮ ਕਦੀ ਲੁਕਿਆ ਨਹੀਂ ਰਹਿੰਦਾ ਕਤਲ ਆਪਣੇ ਆਪ ਜੇ ਆਪ ਬੋਲਦੇ ਆ ਇਸ ਲਈ ਹਰ ਕਤਲ ਤੋਂ ਪਹਿਲਾਂ ਆਪਣੇ ਆਪ ਨੂੰ ਇਹ ਸੋਚ ਲੈਣ ਕਿ ਇਹਦਾ ਅੰਜਾਮ ਬਹੁਤ ਬੁਰਾ ਹੋਣਾ ਹੈ ਤੇ ਅੱਜ ਇਹਨਾਂ ਦਾ ਵੀ ਅੰਜਾਮ ਬੁਰਾ ਹੀ ਹੋਣਾ ਹੈ ਕੀ ਹੋਇਆ ਤੇ ਕੀ ਕਿਦਾਂ ਕੀਤਾ ਇਹ ਕਤਲ ਸਰਦਾਂ ਇਹ ਲੋਰੀ ਤਾਂ ਲਾਹੀ ਨਾ ਉਹ ਕਹਿੰਦੇ ਨਾ ਲੱਗਦਾ ਨਾ ਆਪਣਾ ਇਹ ਕਰਕੇ ਫਿਰ ਉਹ ਫਿਰ ਮਾਦੀ ਨਿਕਲ ਗਈ ਰੜਤ ਫੈਨ ਦੋ ਜਿਹੜੇ ਦਰਦ ਰੰਗ ਹਿੰਦੀ ਹਿੰਦੀ ਦਾ ਮੇਜਰ ਕੇ ਕੰਮ ਹੀ ਕਰ ਦਿੰਦੇ ਆਹ ਬਲਬ ਸਰ ਗਈ ਤੇਰੀ ਦੀ ਜੀ ਚੀਜ਼ ਹੋਣੀ ਨਿਭਾਣ ਖੜੀ ਹੈ ਇਹ ਇਥੇ ਕਿਦਾਂ ਆਪਾਂ ਤੀਰਤਾ ਜੀ ਕਿੰਨਾ ਚਿਰ ਤੋਂ ਦੇ ਸੰਬੰਧ ਰਿਹਾ ਆਪਕੋ ਕੋਈ ਮਾਰ ਕੇ ਮਨ ਦੀ ਮੈਂ ਨਹੀਂ ਨਹੀਂ ਕਰਾਂਗਾ ਉਹ ਮੁੰਡੇ ਦੀ ਉਮਰ ਕਿੰਨੀ ਹੋ ਉਹ ਤੋਂ ਬਿਹਤਰ ਹੈ ਤੂੰ ਤਾਂ ਪੰਨਾ ਸਾਂਭ ਲੈ ਜੀ ਜਦੋਂ ਕੱਲ ਕੀ ਤਦ ਉਸ ਤੋਂ ਬਾਅਦ ਪਰ ਕਿੱਥੇ ਫਰਾਰ ਹੋ ਗਏ ਦੋ ਵਜੇ ਅਸੀਂ ਤਾਂ ਆ ਗਏ ਚੱਲ ਗਏ ਆ ਗਏ ਕਿ ਫਿਰ ਕਿੰਨਾ ਚਿਰ ਤੇ ਉੱਥੇ ਸਾਢੇ 4 ਸਾਲ ਹੁਣ ਕਿਥੇ ਰਹਿੰਦੇ ਹਾਂ ਜੰਦਰੀ ਚ ਉਥੋਂ ਪੁੱਛਣਾ ਪੜੇ ਨਹੀਂ ਨਹੀਂ ਠੀਕ ਹੈ ਠੀਕ ਹੈ ਪਿੰਡ ਹੀ ਰਹਿੰਦੇ ਨਾ ਕੋਈ ਕਰਦਾ ਇਹ ਲੇਡੀ ਵੀ ਨਾਲ ਇਹ ਲੇਡੀ ਚ ਉੱਥੇ ਹੀ ਜੰਦਰੀ ਤੇ ਤੁਸੀਂ ਸਾਰੇ ਉਹ 12 ਸਾਲ ਤੋਂ ਇਕੱਠੇ ਰਹਿੰਦੇ ਹੋ ਉੱਥੇ ਤੁਸੀਂ ਪਿੰਡ ਕਿ ਕਰਦੇ ਮੈਂ ਪਿੰਡ ਆ ਗਿਆ ਹਾਂ ਪਹਿਲਾਂ ਠੀਕ ਇਹ ਤਾਂ ਕਰਕੇ ਆਹੀ ਬਹਿ ਨਹੀਂ ਚੱਲ ਚਲੀ ਲੜਦੀ ਨੂੰ ਮੈਂ ਉੱਥੇ ਮਾਤਾ ਦਾ ਆ ਇਹ ਇਥੇ ਘਰ ਹੁੰਦਾ ਸੀ ਕਮਰੇ ਚ ਨਾ ਪਿਆ ਹਾਂਜੀ ਓਕੇ ਜੀ ਇੱਕ ਦੋ ਦਾ ਮਾਮਲਾ ਵਾ ਤੇ ਕੀ ਹੋਇਆ ਸੀ ਇਹ ਤਕਰੀਬਨ 15 ਸਾਲ ਹੋ ਗਏ ਹਾਂ ਕੀ ਹੋਇਆ ਸੀ ਉਹ ਹੁੰਦਾ ਤੇ ਹੋਈ ਦੱਸ ਸਕਦੇ ਨੇ ਸਾਡੇ ਜਦੋਂ ਚੇਲਨ ਨੰਬਰ ਚਾ ਨਹੀਂ ਲੱਭਾ ਫਿਰ ਆਏ ਪਰ ਕੌਣ ਆ ਨਹੀਂ ਕਿਉਂ ਆ ਰਿਹਾ ਰਨਜੀਤ ਕੋਈ ਤੁਹਾਡੀ ਕੀ ਲੱਗਦੀ ਅੱਛੇ ਕੀ ਹੋਇਆ ਕਿ ਸਦਨੋਦ ਦਾ ਕੇਸ ਤੇ ਪਤਾ ਹੀ ਨਹੀਂ ਕਿ ਇਹ ਕਿਵੇਂ ਹੋਇਆ ਸਾਨੂੰ ਤੇ ਇਲਾ ਹੀ ਪਤਾ ਜਦੋਂ ਲੱਭਾ ਨਹੀਂ ਸਾਨੂੰ ਮੋੜਾ ਆਇਆ ਸਭ ਮੁੰਡਾ ਕਿੱਥੇ ਆ ਇਹ ਆਂਦੀ ਪੂਨੇ ਕਲੇ ਤਿੰਨ ਮਹੀਨੇ ਸਾਨੂੰ ਇਹਨੇ ਲਾਹਾ ਲਾ ਗਿਆ ਪੂਨੇ ਕਲੇ ਹਾਂ ਤਿੰਨ ਮਹੀਨੇ ਠੀਕ ਹੈ ਮੈਂ ਫਿਰ ਤਕਾਰ ਦਿੱਤੀ ਮੈਂ ਮੇਰੇ ਪੂਨੇ ਚ ਗੱਲ ਕਰਾ ਦੇਗੀ ਇਹਨੂੰ ਆ ਕੇ ਫਿਰ ਹੀ ਨਾ ਪਛਿਆ ਨੇ ਟਾਈਮ ਨਾਲ ਇਹਦਾ ਹੁਣ ਤੱਕ ਹੈ ਤੇ ਮੁੜ ਕੇ ਹੋ ਗਿਆ ਫਿਰ ਆਈਦਾ ਤਾਂ ਪ੍ਰਾ ਕੀ ਕਰਦਾ ਸੀ ਤੇ ਉਹ ਹੀ ਫਰਮਾਤ ਰਹੇ ਉਹ ਜਿੱਤ ਨਹੀਂ ਹੁੰਦਾ ਸਮਾ ਤੇ ਇਹ ਕੰਟੀਨੋਂ ਦੇ ਮੈਸਾਂ ਨੂੰ ਸੀ ਆਈ ਗਈ ਇਹ ਮੁੰਡਾ ਨਹੀਂ ਆਈ ਗਈ ਤੇ ਆਈ ਨਹੀਂ ਕਿੰਨਾ ਚਿਰ ਹੋ ਗਿਆ ਸੀ ਇਹ ਇਹਨਾਂ ਨੂੰ ਟੋਕਿਆ ਇਹ ਉਹਨੇ ਭੱਜੇ ਜਾਂਦਾ ਫੱਕਾ ਹੋਇਆ ਉਹ ਤਾਂ ਫੜ ਲਓ ਬੱਚੇ ਉਹ ਮੁੰਡੇ ਤੇ ਆਉਂਦਾ ਮੁੰਡਾ ਉਹਨੂੰ ਮਾਰਨ ਤਾਂ ਉਹਨੇ ਮਾਰ ਆਏ ਇਹ ਕਰ ਇਹਨਾਂ ਦਾ ਸੀ ਇੱਥੇ ਹਾਂ ਇਹਨਾਂ ਦਾ ਦੇਖ ਕਾ ਨਦਿਆ ਆਏ ਥਾਲ ਸਾਡਾ ਸੰਜਾ ਸਾਡੇ ਨਾਂ ਦਾ ਘਰ ਛੋਟਾ ਪਰ ਆਇ ਤੇ ਨਹੀਂ ਦਾ ਇਹ ਸਾਡੇ ਕਾਚ ਲੜਾਈ ਨੂੰ ਨਹੀਂ ਨਾ ਆ ਖਾਂ ਲੱਗਦਾ ਛੱਤ ਹੈ ਹਾਂ ਤੇ ਇਹ ਸੰਜਾ ਹੀ ਸਾਡਾ ਉਹਨਾਂ ਚ ਕਿੱਥੋਂ ਲੱਭੇ ਕਿੱਥਾਂ ਲੱਭੇ ਇਹ ਤੇ ਹੁਣ ਮਲਾਜਮੇ ਲੱਭੇ ਨੇ ਉਹ ਦਿੱਤੀ ਜਲਦੀ ਮੇਰੇ ਕੋ ਤਾਂ ਭਰਿਆ ਨਹੀਂ ਜਾਉਂਦਾ ਇਰ ਦੇ ਨਾਲ ਉਹ ਪੁੱਛ ਰਹਾ ਹਾਂ ਨੂੰ ਬੜਾ ਚਿਰ ਹੋ ਗਿਆ ਤੇ ਆਏ ਹਾਂ ਤੇ ਦੋ ਕਮਰੇ ਕਰੀ ਹਾਂ ਠੀਕ ਹੈ ਤੇ ਕੀ ਹੋਇਆ ਕਿຊੂ ਤੋਂ ਕੀ ਗੱਲ ਹੋਈ ਕਿੱਦਾਂ ਮਾਰੇ ਗੱਲ ਤਾਂ ਹੋਈ ਇਹ ਕੰਦਾ ਟਪ ਟਪ ਹੁੰਦਾ ਤਾਂ ਤਾਂ ਕਰਦੇ ਮੈਂ ਫਿਰ ਇਹਨਾਂ ਕਾਲ ਕੋਟੇ ਕਿ ਮਾਰੇ ਦੇ ਕਿੱਥੇ ਨੱਪਿਆ ਨੱਪਿਆ ਇੱਥੇ ਹੀ ਆ ਪੂਰਾ ਮੈਨੂੰ ਹਣ ਮੈਨੂੰ ਬੜਾ ਚਿਰ ਹੋ ਗਿਆ ਨੇ ਇਕੱਲੇ ਨੂੰ ਤੇ ਮੈਂ ਸਾਲ ਹੋ ਗਏ ਕਰੋ ਕਰੋ ਅ ਕਮਰੇ ਸ਼ੇਅਰ ਕਰ ਲੋ ਦੋ ਕਮਰੇ ਫੁੱਲ ਤਾ ਨਾ ਉਹਦੇ ਤੇ ਤੇਰੇ ਤੇ ਕਵਰ ਕਰਦੇ ਨੇ ਜੀ